ਮਹਾਰਾਜ ਸਾਹਿਬ ਤੋਂ ਆਗਿਆ ਲੈ ਕੇ ਉਹ ਹੌਲੀ-ਹੌਲੀ ਰਸਾਲਪੁਰ ਦੇ ਨਾਲ ਬਣੀਆਂ ਬੈਰਕਾਂ ਵੱਲ ਨੂੰ ਤੁਰ ਪਏ, ਜਿੱਥੇ ਕਾਕੇ ਦੀ ਹਾਜ਼ਰੀ ਲੱਗਣੀ ਹੈ, ਉਹਨੂੰ ਰਹਿਣ ਲਈ ਜਗ੍ਹਾ ਵੀ ਮਿਲਣੀ ਹੈ। ਆਪਣੀਆਂ ਹੀ ਸੋਚਾਂ ਵਿੱਚ ਗੁੰਮਸੁੰਮ ਖੜ੍ਹਾ ਕਾਕਾ ਆਪਣੀ ਮਾਂ ਵੱਲੋਂ ਕੀਤੇ ਗਏ ਇਸ ਤਰ੍ਹਾਂ ਦੇ ਭੈੜੇ ਵਰਤਾਰੇ ਬਾਰੇ ਸੋਚ ਰਿਹਾ, ਜਿਹਨੇ ਉਸ ਨੂੰ ਆਪਣੀ ਝੂਠੀ ਹਉਮੈ ਅਤੇ ਜਾਤ-ਪਾਤ ਦੇ ਗੁਮਾਨ ਦੇ ਚੱਲਦਿਆਂ ਖੁਸ਼ੀਆਂ ਭਰੇ ਹਸੀਨ ਖੁਆਬਾਂ ਦੀ ਦੁਨੀਆ 'ਚ ਇੱਕ ਮਿੰਟ ਵਿੱਚ ਹੀ ਪੱਤਝੜ ਵਾਲੇ ਮਾਰੂਥਲਾਂ ਵਾਂਗ ਸੁੱਟ ਮਾਰਿਆ। ਉਹਨੂੰ ਇਸ ਤਰ੍ਹਾਂ ਉਦਾਸ ਖੜ੍ਹੇ ਨੂੰ ਵੇਖ ਕੇ ਕਾਹਨ ਸਿੰਘ ਨੇ ਉਸ ਨੂੰ ਬੜੇ ਪਿਆਰ ਨਾਲ ਹੌਸਲਾ ਦਿੰਦਿਆਂ ਆਖਿਆ, "ਪੁੱਤਰਾ, ਤੂੰ ਕਿਸੇ ਗੱਲ ਦਾ ਦਿਲ 'ਚ ਗੁੱਸਾ ਨਾ ਲਿਆਈਂ, ਨਾ ਚਿੱਤ ਨੂੰ ਉਦਾਸ ਕਰੀਂ। ਮੈਂ ਹਮੇਸ਼ਾ ਹੀ ਤੇਰੇ ਨਾਲ ਖੜ੍ਹਾ ਆਂ। ਪੁੱਤਰਾ, ਮੈਨੂੰ ਤਾਂ ਤੇਰੇ ਵਿੱਚ ਹੀ ਸਾਹ ਆਉਂਦਾ, ਤੇਰੇ ਨਾਲ ਹੀ ਮੇਰਾ ਤਾਂ ਜੱਗ ਆ। ਤੈਨੂੰ ਘਰ ਦੇ ਕਲੇਸ਼ ਬਾਰੇ ਫਿਕਰ ਕਰਨ ਦੀ ਬਹੁਤੀ ਲੋੜ ਨਹੀਂ ਗੀ। ਉਹ ਤਾਂ ਮੈਂ ਆਪੇ ਹੀ ਨਜਿੱਠ ਲੂੰਗਾ। ਤੂੰ ਬਸ ਆਪਣਾ ਧਿਆਨ ਆਪਦੇ ਕੰਮ 'ਚ ਹੀ ਰੱਖੀਂ, ਹੋਰ ਬਹੁਤੀ ਕਿਸੇ ਗੱਲ ਦੀ ਫਿਕਰ ਕਰਨ ਦੀ ਲੋੜ ਨਹੀਂ ਹੈ। ਆਪਣੇ ਰਹਿਣ ਦਾ ਬੰਦੋਬਸਤ ਕਰਕੇ ਉਹ ਮਾਸੂਮ ਕੁੜੀ ਨੂੰ ਆਪਣੇ ਕੋਲ ਲੈ ਆਈਂ ਬਸ, ਕਿਉਂਕਿ ਉਹ ਵਿਚਾਰੀ ਦਾ ਤੇਰੇ ਬਿਨਾਂ ਇਸ ਦੁਨੀਆ ਤੇ ਹੋਰ ਕੋਈ ਨਹੀਂ ਹੈ। ਉਹ ਹੁਣ ਆਪਣੇ ਘਰ ਦੀ ਇੱਜ਼ਤ ਆ ਪੁੱਤਰਾ, ਤੇ ਇੱਜ਼ਤਾਂ ਹਮੇਸ਼ਾ ਆਪਣੇ ਘਰ ਹੀ ਸੋਹਣੀਆਂ ਹੁੰਦੀਆਂ ਨੇ।" ਕਾਹਨ ਸਿਉਂ ਨੇ ਆਪ ਕਾਕੇ ਦੇ ਦਿਲ 'ਚ ਮੱਚੀ ਹਲਚਲ ਨੂੰ ਮਹਿਸੂਸ ਕਰਦੇ ਹੋਏ ਉਸ ਨੂੰ ਪਿਆਰ ਨਾਲ ਸਮਝਾਇਆ, ਜਿਸ ਨਾਲ ਕਾਕੇ ਦੇ ਦਿਲ ਨੂੰ ਕੁਝ ਧਰਵਾਸ ਮਿਲਿਆ ਤੇ ਬਾਪੂ ਨੂੰ ਆਪਣਾ ਪੁੱਤਰ ਕੁਝ ਹੌਸਲੇ 'ਚ ਦਿਸਿਆ। ਗੱਲਾਂ ਨੂੰ ਨਿਬੇੜ ਹੁਣ ਪਿਓ ਪੁੱਤ ਜਿਵੇਂ ਕਿਵੇਂ ਲੈਂਦੇ ਨੇ ਕਲਾਵੇ, ਹੁਣ ਪੈਣੀ ਆ ਜੁਦਾਈ ਸੀ। ਪੁੱਤ ਨੇ ਪਿਆਰ ਨਾਲ ਪੈਰੀਂ ਹੱਥ ਲਾਏ ਬਾਪੂ, ਹੱਥ ਜੋੜ ਪਿਆਰ ਨਾਲ ਫਤਿਹ ਵੀ ਬੁਲਾਈ ਸੀ। ਗਲ ਨਾਲ ਲਾਵੇ ਕਾਹਨਾ ਘੁੱਟ ਕੱਲੇ ਪੁੱਤ ਨੂੰ, ਅੱਖਾਂ ਵਿੱਚ ਹੰਝੂ ਲੈ ਕੇ ਕਰਤੀ ਮੁੜਾਈ ਸੀ। ਆ ਫਿਰ ਹੌਲਦਾਰ ਸੁੱਖ ਜੌਲਾ ਹਾਜ਼ਰੀ ਨੇ ਰੁਪਾਲੇ ਵੱਲੋਂ ਗੱਭਰੂ ਦੀ ਹਾਜ਼ਰੀ ਲਗਾਈ ਸੀ। ਕਾਕੇ ਦੀ ਹਾਜ਼ਰੀ ਲਾਉਣ ਲਈ ਹੌਲਦਾਰ ਨੇ ਕਾਕੇ ਨੂੰ ਆਵਾਜ਼ ਮਾਰੀ ਤਾਂ ਦੋਹਾਂ ਪਿਓ ਪੁੱਤ ਨੇ ਜਿਵੇਂ ਜਿਵੇਂ ਆਪਣੀਆਂ ਗੱਲਾਂ ਨੂੰ ਨਿਬੇੜ ਲਿਆ। ਬੜੇ ਹੀ ਪਿਆਰ ਨਾਲ ਕਾਕੇ ਨੇ ਆਪਣੇ ਬਾਪੂ ਦੇ ਪੈਰੀਂ ਨੂੰ ਹੱਥ ਲਾਏ ਤੇ ਬਾਪੂ ਨੇ ਆਪਣੇ ਪੁੱਤਰ ਨੂੰ ਕਲਾਵੇਂ 'ਚ ਭਰ ਲਿਆ। ਜਿਉਂਦਾ ਰਹਿ ਮੇਰੇ ਪੁੱਤਰਾ, ਪਰਮਾਤਮਾ ਤੈਨੂੰ ਲੰਮੀਆਂ ਉਮਰਾਂ ਬਖਸ਼ੇ, ਤੇਰੀ ਹਰ ਮਨੋਕਾਮਨਾ ਪੂਰੀ ਹੋਵੇ, ਮੇਰੀ ਉਮਰ ਤੈਨੂੰ ਹੀ ਲੱਗ ਜੇ, ਤੂੰ ਸਦਾ ਹੀ ਜਵਾਨੀਆਂ ਮਾਣੇ। ਪਰਮਾਤਮਾ ਕਰੇ ਤੈਨੂੰ ਸਾਰੇ ਸੁੱਖ ਨਸੀਬ ਹੋਣ ਮੇਰੇ ਬੱਚਿਆ। ਪਰਮਾਤਮਾ ਤੁਹਾਨੂੰ ਇਹ ਭੈੜੇ ਵਕਤ ਵਿੱਚੋਂ ਲੜਨ ਦੀ ਤਾਕਤ ਤੇ ਸਬਰ ਸੰਤੋਖ ਬਖਸ਼ੇ ਮੇਰੇ ਬੱਚਿਓ। ਕਾਹਨ ਸਿਉਂ ਨੇ ਆਪਣੇ ਪੁੱਤ ਵੱਲੋਂ ਵਿਛੜਨ ਵੇਲੇ ਅਸੀਸਾਂ ਦੀ ਝੜੀ ਲਾ ਦਿੱਤੀ। ਆਪਣੇ ਦਿਲ ਦੇ ਦਰਦ ਨੂੰ ਆਪਣੀਆਂ ਅੱਖਾਂ ਵਿੱਚ ਆਉਣ ਨਹੀਂ ਸੀ ਦਿੱਤਾ। ਕਿਉਂ? ਕਿਉਂਕਿ ਉਹ ਆਪਣੇ ਬਾਪੂ ਨੂੰ ਫਤਿਹ ਬੁਲਾ ਕੇ ਹਾਜ਼ਰੀ ਲਵਾਉਣ ਲਈ ਚਲਾ ਗਿਆ ਸੀ। ਤਾਂ ਕਾਹਨ ਸਿਉਂ ਨੂੰ ਆਪਣੀ ਰੂਹ ਆਪਣੇ ਸਰੀਰ ਚੋਂ ਨਿਕਲਦੀ ਜਾਪੀ।
ਉਹਦੀਆਂ ਅੱਖਾਂ ਵਿੱਚ ਬੜੀ ਦੇਰ ਦੇ ਰੁਕੇ ਖਾਰੇ ਸਮੁੰਦਰ ਦੇ ਨੀਰ ਵਿੱਚ ਜਿਵੇਂ ਹੜ੍ਹ ਆ ਗਿਆ ਹੋਵੇ, ਉਹ ਆਪ ਮੁਹਾਰੇ ਵਹਿ ਤੁਰੇ ਹੋਵੇ। ਕਾਕੇ ਵੱਲੋਂ ਪਿੱਠ ਕਰੀ ਤੁਰੇ ਜਾਂਦੇ ਕਾਹਨ ਸਿਉਂ ਦੇ ਪੱਗ ਦੇ ਲੜ ਨਾਲ ਰੋਕਦਿਆਂ ਰੋਕਦਿਆਂ ਹੰਝੂਆਂ ਨਾਲ ਉਹਦੀ ਦਾੜ੍ਹੀ ਭਿੱਜ ਚੁੱਕੀ, ਜਿਹਨੂੰ ਉਸਦੇ ਕੋਲੇ ਲੰਘਦੇ ਹੋਰ ਫੌਜੀਆਂ ਕੋਲੋਂ ਲੁਕਾਉਣ ਦਾ ਯਤਨ ਕਰਦਿਆਂ ਨੀਵੀਂ ਪਾ ਲਈ। ਪਰ ਹੰਝੂ ਸਨ ਕਿ ਰੁਕਣ ਦਾ ਨਾਂ ਨਹੀਂ ਲੈ ਰਹੇ ਸਨ। "ਐ ਤੈਨੂੰ ਰੱਬ ਦੀ ਮਾਰ ਪਵੇ ਪਾਪਣੇ!" ਕਾਹਨ ਸਿਉਂ ਦੇ ਮੂੰਹੋਂ ਅਤਰੀ ਲਈ ਬਦਅਸੀਸ ਨਿਕਲੀ ਤੇ ਉਦਾਸ ਮਨ ਨਾਲ ਪਿੰਡ ਵੱਲ ਨੂੰ ਚੱਲ ਪਿਆ। ਅੱਖਾਂ ਸਾਫ਼ ਕਰਦੇ ਹੋਏ ਕਾਕੇ ਦੀ ਹਾਜ਼ਰੀ ਵਾਲੇ ਹੌਲਦਾਰ ਨੇ ਸਾਰਾ ਨਾਮ ਪਤਾ ਲਿਖਦਿਆਂ ਹਾਜ਼ਰੀ ਲਾਈ ਤੇ ਕਾਕੇ ਨੂੰ ਰਹਿਣ ਲਈ ਬੈਰਕ ਨੰਬਰ ਦੱਸਦਿਆਂ ਵਾਪਸ ਜਾਂਦੇ ਨੇ ਕਾਕੇ ਨੂੰ ਸੁਣਾ ਕੇ ਟਾਚ ਕਰਦਿਆਂ ਆਖਿਆ ਕਿ ਅੱਖਾਂ ਦੇ ਹੰਝੂ ਔਰਤਾਂ ਦਾ ਗਹਿਣਾ ਹੁੰਦੇ ਆ ਤੇ ਫੌਜ ਵਿੱਚ ਔਰਤਾਂ ਦਾ ਕੋਈ ਕੰਮ ਨਹੀਂ ਹੁੰਦਾ। ਪਹਿਲਾਂ ਤਾਂ ਕਾਕੇ ਦਾ ਦਿਲ ਕੀਤਾ ਕਿ ਫੜ ਕੇ ਸਾਲੇ ਹੌਲਦਾਰ ਦੀ ਇੱਥੇ ਹੀ ਸੰਘੀ ਨੱਪ ਦੇਵਾਂ। ਫਿਰ ਪਤਾ ਨਹੀਂ ਕੀ ਸੋਚ ਕੇ ਆਪਣੇ ਗੁੱਸੇ ਨੂੰ ਅੰਦਰੋਂ ਅੰਦਰੀ ਪੀ ਗਿਆ। ਆਪਣਾ ਸਮਾਨ ਚੁੱਕ ਬੈਰਕ ਨੰਬਰ ਭਾਲਦਾ ਆਪਣੀ ਬੈਰਕ ਵਿੱਚ ਚਲਾ ਗਿਆ, ਜਿੱਥੇ ਪਹਿਲਾਂ ਦੀ ਹੀ ਉਹ ਫੌਜ ਦੇ ਟਿਕਾਣੇ ਮੱਲੀ ਬੈਠੇ ਸਨ। ਉਹਨੇ ਆਪਣੇ ਨੰਬਰ ਵਾਲਾ ਟਿਕਾਣਾ ਜਾ ਮੱਲਿਆ ਤੇ ਸਮਾਨ ਰੱਖ ਆਪਣੀ ਸੋਹਣੀ ਦੇ ਵਿਛੋੜੇ ਵਿੱਚ ਉਦਾਸ ਹੋਇਆ ਮੰਜੇ ਤੇ ਡਿੱਗ ਪਿਆ। ਉਸ ਦੀਆਂ ਅੱਖਾਂ ਵਿੱਚੋਂ ਪਰਲ-ਪਰਲ ਹੰਝੂ ਵਗਣ ਲੱਗੇ, ਜਿਨ੍ਹਾਂ ਨੂੰ ਉਸਨੇ ਆਪਣੀ ਪੱਗ ਉੱਪਰ ਲੈ ਕੇ ਲੁਕੋ ਲਿਆ। ਇਸੇ ਤਰ੍ਹਾਂ ਪਏ ਨੂੰ ਉਸ ਨੂੰ ਕਦੋਂ ਨੀਂਦ ਆ ਗਈ, ਉਹਨੂੰ ਪਤਾ ਹੀ ਨਹੀਂ ਚੱਲਿਆ। ਉਸ ਨੂੰ ਘਰੋਂ ਤੁਰਨ ਵੇਲੇ ਆਪਣੀ ਰੂਹੇ ਰਵਾਂ ਪ੍ਰਤਾਪੀ ਦੀਆਂ ਆਖੀਆਂ ਗੱਲਾਂ ਚੇਤੇ ਆਉਣ ਲੱਗੀਆਂ। ਫੌਜ ਵਿੱਚ ਭਰਤੀ ਨੂੰ ਜਦੋਂ ਘਰ ਤੁਰਿਆ ਸੀ, ਕੀਤੀ ਸੀ ਤਾਕੀਦ ਕਾਕੇ ਹੌਸਲੇ ਚਨਾਰ ਨੇ। ਦਿਲ 'ਚ ਪਿਆਰ ਮੇਰਾ ਰੱਖਣਾ ਜ਼ਰੂਰ ਯਾਰਾ, ਮੁੱਲ ਸਦਾ ਮਿਹਨਤਾਂ ਦਾ ਪਾਉਣੇ ਸਰਕਾਰ ਨੇ। ਫਰਜ਼ ਨਿਭਾਉਣੋਂ ਲਈ ਜਾਨ ਦੇਸ਼ ਕੌਮ ਲੇਖੇ, ਸਿੱਖਣੇ ਚਲਾਉਣੇ ਸਭ ਨਵੇਂ ਹਥਿਆਰ ਨੇ। ਘਰ ਘਰ ਹੋਣ ਗੱਲਾਂ ਲੋਪੋ ਤੇ ਰੂਪਾਲੋ ਵਿੱਚ, ਸੁੱਖ ਜੌਲਾ ਦੇਸ਼ ਸੇਵਾ ਦਿਲਾਂ ਦੇ ਪਿਆਰ ਨੇ। ਪੰਜਾਬਣ ਪੰਜਾਬ ਦੀ ਕੁੜੀ ਪ੍ਰਤਾਪੀ ਦੇਖੋ, ਪੁੱਜ ਕੇ ਸਿਆਣੀ ਯਾਰੋ ਕੈਸਾ ਕਿਰਦਾਰ ਐ। ਦੇਸ਼ ਹਿੱਤ ਲੋੜ ਤੈਨੂੰ ਪਵੇ ਜਿੰਦ ਵਾਰਨੇ ਦੀ, ਹਮੇਸ਼ਾ ਮੈਨੂੰ ਮਾਣ ਏ ਮੇਰੇ ਸਰਦਾਰ ਤੇ। ਦਿਲ 'ਚ ਵਸਾ ਕੇ ਰੱਖੀਂ ਦੇਸ਼ ਕੌਮ ਪਿੱਛੋਂ ਮੈਨੂੰ, ਹੋਵੇਂ ਤੂੰ ਮਸ਼ਹੂਰ ਆਖਾਂ ਮੇਰਾ ਦਿਲਦਾਰ ਐ। ਤੇਰੀਆਂ ਉਡੀਕਾਂ 'ਚ ਨੈਣ ਮੈਂ ਵਿਛਾ ਕੇ ਰੱਖਾਂ, ਸੁੱਖ ਜੌਲਾ ਲਿਖੂੰ ਗੀਤ ਦਲੇਰ ਬੜੀ ਨਾਰ ਐ। ਕੀ ਗੱਲ ਹੋ ਗਈ ਮੇਰੇ ਸੋਹਣੇ ਸਰਦਾਰ ਨੂੰ? ਤੁਸੀਂ ਤਾਂ ਹੁਣੇ ਹੀ ਦਿਲ ਛੱਡੀ ਬੈਠੇ ਹੋ ਸਰਦਾਰ ਜੀ। ਅੱਗੇ ਆਉਣ ਵਾਲੇ ਕਠਿਨ ਵਕਤ ਨੂੰ ਫਿਰ ਆਪਾਂ ਦੋਵੇਂ ਕਿਵੇਂ ਕੱਢਾਂਗੇ? ਹਜੇ ਤਾਂ ਆਪਾਂ ਸਿਰ ਤੋਂ ਪੂਣੀ ਵੀ ਨਹੀਂ ਕੱਤੀ। ਤੁਸੀਂ ਲੋਕਾਂ ਦੀਆਂ ਗੱਲਾਂ ਨੂੰ ਦਿਲ ਤੇ ਲਾ ਕੇ ਬਹਿ ਗਏ। ਜੇ ਇਸ ਤਰ੍ਹਾਂ ਢੇਰੀ ਢਾਈ ਬੈਠੋਗੇ ਤਾਂ ਲੋਕਾਂ ਨੇ ਤਾਂ ਸਾਨੂੰ ਜਿਉਣੇ ਜੀ ਕਦੇ ਇਕੱਠੇ ਰਹਿਣ ਹੀ ਨਹੀਂ ਦੇਣਾ ਮੇਰੇ ਸੋਹਣਿਆ। ਇਹ ਸਾਡਾ ਇੱਕ ਦੂਜੇ ਲਈ ਪਿਆਰ ਹੀ ਆ।
ਇਹ ਸਾਡਾ ਇੱਕ ਦੂਜੇ ਨੂੰ ਪਾਉਣ ਲਈ, ਇਸ ਲੁਕਾਈ ਵਿੱਚ ਇੱਜ਼ਤ ਨਾਲ ਇਕੱਠੇ ਰਹਿਣ ਲਈ, ਆਪਣੇ ਸੱਚੇ ਪਿਆਰ ਨੂੰ ਲੋਕਾਂ ਦੀ ਕਚਹਿਰੀ 'ਚ ਸਾਬਤ ਕਰਨ ਲਈ ਸਾਡੇ ਵੱਲੋਂ ਲੋਕਾਂ ਖ਼ਿਲਾਫ਼ ਲੜਿਆ ਜਾ ਰਿਹਾ ਸੰਘਰਸ਼ ਹੈ ਮੇਰੇ ਸੋਹਣਿਆ। ਜੇ ਅਸੀਂ ਇਹਨੂੰ ਲੜਨ ਤੋਂ ਪਹਿਲਾਂ ਹੀ ਇਸੇ ਤਰ੍ਹਾਂ ਹਥਿਆਰ ਸੁੱਟ ਲਏ ਤੇ ਹਾਰ ਮੰਨ ਲਈ, ਤਾਂ ਚੰਦਰੇ ਸਮਾਜ ਨੇ ਸਾਡੀਆਂ ਬੋਟੀਆਂ ਨੋਚ ਲੈਣੀਆਂ ਨੇ। ਸਾਡੇ ਸੱਚੇ ਪਿਆਰ ਨੂੰ ਜਿਸਮਾਂ ਦੀ ਮੰਡੀ ਵਿੱਚ ਹਵਸ ਦੇ ਤਰਾਜੂ ਨਾਲ ਤੋਲਿਆ ਜਾਊਗਾ ਮੇਰੇ ਸੋਹਣਿਆ, ਜੋ ਮੌਤ ਨਾਲੋਂ ਵੀ ਭਿਆਨਕ ਹੋਊਗਾ। ਮੇਰਾ ਪਿਆਰ ਕਮਜ਼ੋਰ ਨਹੀਂ ਹੋ ਸਕਦਾ, ਜਿਹੜਾ ਸਾਡੇ ਦੂਰ ਹੋਣ ਤੇ ਭੈੜੇ ਲੋਕਾਂ ਦੇ ਤਾਅਨੇ ਮਿਹਣਿਆਂ ਨਾਲ ਇੱਕ ਪਲ 'ਚ ਬਿਖਰ ਜਾਵੇ। ਇਹ ਤਾਂ ਸ਼ੁਰੂਆਤ ਆ ਸੋਹਣਿਆ। ਵਿਛੋੜੇ ਦੀ ਭੱਠੀ ਵਿੱਚ ਪਾ ਕੇ, ਲੋਕਾਂ ਦੇ ਤਾਅਨੇ ਮਿਹਣਿਆਂ ਦੀਆਂ ਸੱਟਾਂ ਵੱਜ-ਵੱਜ ਕੇ ਸਾਡੇ ਪਿਆਰ ਦੇ ਕੁੰਦਨ ਦੀ ਬਣਦੀ ਤੇ ਮੈਂ ਵਿੱਚੋਂ ਮੈਂ ਤੇ ਤੂੰ ਵਿੱਚੋਂ ਤੂੰ ਵੱਖ ਹੋ ਕੇ ਆਪਾਂ ਇੱਕ ਹੋਣਾ ਹੈ। ਪਿਆਰ ਕਰ ਲੈਣਾ ਤਾਂ ਸੌਖਾ ਹੈ, ਪਰ ਪਿਆਰ ਨਿਭਾਉਣਾ ਬਹੁਤ ਔਖਾ ਹੈ। ਪਿਆਰ ਦੇਣ ਦਾ ਨਾਂ ਏ, ਨਾ ਕਿ ਲੈਣ ਦਾ। ਪਿਆਰ ਆਪਾ ਕੁਰਬਾਨ ਕਰਕੇ ਆਪਣੇ ਪਿਆਰੇ ਵਿੱਚ ਸਮਾ ਜਾਣ ਦਾ ਨਾਂ ਏ, ਜਿੱਥੇ ਮੈਂ ਵਿੱਚ ਤੂੰ ਬੋਲੇ ਤੇ ਤੂੰ ਵਿੱਚ ਮੈਂ ਹੋਵਾਂ। ਆਪਣੀ ਸੁੱਧ-ਬੁੱਧ ਭੁੱਲ ਆਪਣੇ ਪਿਆਰੇ ਦੇ ਪਿਆਰ 'ਚ ਰੰਗਿਆ ਜਾਣਾ ਈ ਸੱਚਾ ਤੇ ਸੁੱਚਾ ਪਿਆਰ ਹੈ ਸਰਦਾਰਾ। ਪ੍ਰਤਾਪੀ ਨੇ ਬੜੇ ਪਿਆਰ ਨਾਲ ਕਾਕੇ ਦੇ ਵਾਲਾਂ ਵਿੱਚ ਹੱਥ ਫੇਰਦਿਆਂ ਆਖਿਆ। ਉਸੇ ਵਕਤ ਕਾਕੇ ਦੇ ਨਾਲ ਦੇ ਸਾਥੀ ਨੇ ਕਾਕੇ ਨੂੰ ਜਗਾਉਂਦਿਆਂ ਸ਼ਾਮ ਤੋਂ ਜਾਣ ਦਾ ਦੱਸਿਆ ਤੇ ਰੋਟੀ ਪਾਣੀ ਖਾਣ ਨੂੰ ਤੁਰ ਪਿਆ। ਕਾਕਾ ਬੜੇ ਠਰਮੇ ਨਾਲ ਉੱਠਿਆ, ਜਦੋਂ ਉਹ ਬਿਲਕੁਲ ਤਰੋ-ਤਾਜ਼ਾ ਹੋਵੇ। ਉਸਦੇ ਚਿਹਰੇ 'ਤੇ ਉਦਾਸੀ ਦਾ ਇੱਕ ਵੀ ਨਿਸ਼ਾਨ ਨਹੀਂ ਸੀ। ਉਸਦਾ ਚਿਹਰਾ ਗੁਲਾਬ ਦੇ ਫੁੱਲ ਦੀ ਤਰ੍ਹਾਂ ਮਹਿਕ ਰਿਹਾ ਸੀ, ਜਿਹੜਾ ਦੁਪਹਿਰ ਵੇਲੇ ਉਦਾਸੀ ਵਿੱਚ ਦਰੱਖਤ ਤੋਂ ਟੁੱਟੇ ਪੱਤੇ ਦੀ ਤਰ੍ਹਾਂ ਹਵਾ ਦੇ ਬੁੱਲੇ ਨਾਲ ਲੜਖੜਾ ਕੇ ਮਾਰੂਥਲ ਦੇ ਰੇਤਿਆਂ ਵਿੱਚ ਆਪਣੀ ਹਯਾਤੀ ਬਣਾਉਣ ਲਈ ਪਾਣੀ ਦੀ ਇੱਕ ਬੂੰਦ ਲਈ ਵਿਲਕ ਰਿਹਾ ਹੋਇਆ ਸੀ। ਇਸ ਵੇਲੇ ਉਸਦੇ ਚਿਹਰੇ 'ਤੇ ਨਵੀਂ ਆਈ ਬਹਾਰ ਦੀਆਂ ਦਸਤਕ, ਨਵੀਆਂ ਕੋਪਲਾਂ ਫੁੱਟੀਆਂ ਦਿਖਾਈ ਦਿੰਦੀਆਂ ਸੀ। ਉਸ ਨੂੰ ਆਪਣੇ ਆਪ ਕੋਲੋਂ ਆਪਣੇ ਸੱਜਣ ਦੀ ਮਹਿਕ ਆ ਰਹੀ ਸੀ, ਜਿਸ ਨੇ ਉਸ ਨੂੰ ਨਸ਼ਿਆ ਰੱਖਿਆ। ਆਪਣੇ ਸਾਥੀ ਦੇ ਨਾਲ ਤੁਰਿਆ ਜਾ ਰਿਹਾ ਕਿਰਪਾਲ ਸਿੰਘ ਆਪਣੇ ਆਪ ਵਿੱਚ ਮਿਆਉਂਦਾ ਨਹੀਂ, ਜਿਵੇਂ ਉਸ ਦੀ ਮ੍ਰਿਗ ਤ੍ਰਿਸ਼ਨਾ ਖ਼ਤਮ ਹੋ ਗਈ ਹੋਵੇ, ਮੁੱਕ ਗਈ ਹੋਵੇ ਤੇ ਉਹ ਇੱਕ ਨਵੀਂ ਊਰਜਾ ਨਾਲ ਆਪਣੇ ਆਪ ਵਿੱਚ ਭਰਿਆ ਮਹਿਸੂਸ ਕਰ ਰਿਹਾ ਹੋਵੇ। "ਚੱਲ ਆ ਹੁਣ ਰੋਟੀ ਖਾਈਏ," ਸੁੱਤੇ ਸੁਭਾਈ ਕਾਕੇ ਦੇ ਮੂੰਹੋਂ ਨਿਕਲਿਆ, ਜਿਵੇਂ ਕਿਸੇ ਖ਼ਾਸ ਆਪਣੇ ਆਪ ਨੂੰ ਤੁਰਿਆ ਆਉਂਦਾ ਮਹਿਸੂਸ ਕਰ ਰਿਹਾ ਹੋਵੇ। ਉਸਦੇ ਸਾਥੀ ਨੇ ਉਸ ਨੂੰ ਧਿਆਨ ਨਾਲ ਦੇਖਿਆ, ਜੋ ਹੱਸਦਾ ਹੋਇਆ ਉਸ ਨਾਲ ਤੁਰਿਆ ਜਾ ਰਿਹਾ ਸੀ। ਬੜੀ ਹੀ ਦਲੇਰ ਸੀ ਸੋਹਣੀ ਤੇ ਸੁਨੱਖੀ ਨਾਰ। ਨਾਰ ਦਾ ਪਿਆਰ ਬਸ ਇੱਕੋ ਹੀ ਨਿਸ਼ਾਨਾ ਸੀ। ਨੱਢੀ ਦੀ ਪ੍ਰੀਤ ਤੇ ਸੂਝ-ਬੂਝ ਪੱਖੋਂ ਨਾਰ, ਹੌਸਲੇ ਦਲੇਰੀ ਬੰਨ੍ਹੇ ਗੁੱਟ ਉੱਤੇ ਗਾਨਾ ਸੀ। ਗਰਮ ਸੁਭਾਅ ਬੜਾ ਆਖਦਾ ਹੀ ਹਰ ਪੱਖੋਂ। ਉਹੀ ਕਿਰਪਾਲ ਅੱਜ ਪ੍ਰੀਤ ਦਾ ਦੀਵਾਨਾ ਸੀ।
ਉਸ ਦਾ ਨਿਸ਼ਾਨਾ ਸੇਵਾ ਸੁੱਖ ਜਲਾ ਦੇਸ ਦੀ, ਕੁੜੀ ਪਰਤਾਪੀ ਇੱਛਾ ਕੌਮ ਦਾ ਖਜ਼ਾਨਾ ਸੀ। ਯਾਦ ਸਦਾ ਸੋਹਣੀ ਦੀ ਰੱਖੇ ਵਿੱਚ ਹੌਸਲੇ ਦੇ, ਉੱਡਦਾ ਸਹਾਰਾ ਸਦਾ ਕੁੜੀ ਵਾਲੇ ਪਿਆਰ ਦੇ। ਬੜੀ ਹੀ ਲਗਨ ਵਿੱਚ ਕਾਮਯਾਬ ਹੋਣੇ ਦੀ, ਛੱਡੇ ਨਾ ਕਸਰ ਸੇਵਾ ਉਹ ਵਿੱਚ ਸਰਕਾਰ ਦੇ। ਨਵੇਂ ਤੇ ਪੁਰਾਣੇ ਜਿੰਨੇ ਸਭ ਰੰਗਰੂਟਾਂ ਵਿੱਚੋਂ ਰੁਪਾਲੋ ਵਾਲਾ ਮੁੰਡਾ ਹੁਣ ਸਿਰੇ ਕਿਰਦਾਰ ਸੀ। ਸਦਾ ਮੁੱਲ ਮਿਹਨਤਾਂ ਸੁੱਖ ਜਾਲਾਂ ਪੈਂਦੇ ਨੇ, ਤੱਕਦੇ ਨੇ ਕਾਕੇ ਤਾਈਂ ਨਾਲ ਸਤਿਕਾਰ ਦੇ। ਇਸੇ ਤਰ੍ਹਾਂ ਕਾਕੇ ਦੀ ਛਾਉਣੀ ਵਿੱਚ ਖੱਟੀਆਂ ਮਿੱਠੀਆਂ ਯਾਦਾਂ ਨਾਲ ਸ਼ੁਰੂਆਤ ਹੋਈ। ਕਦੇ-ਕਦੇ ਉਹ ਬਹੁਤ ਉਦਾਸ ਹੋ ਜਾਂਦਾ, ਫਿਰ ਆਪਣੇ ਸ਼ਰੀਕੇ ਹਯਾਤ ਆਪਣੀ ਸੋਹਣੀ ਮਹਿਬੂਬਾ ਦੀਆਂ ਕਈਆਂ ਗੱਲਾਂ ਚੇਤੇ ਕਰਦਾ, ਜੋ ਪ੍ਰਤਾਪੀ ਨੇ ਉਸ ਨੂੰ ਤੁਰਨ ਤੋਂ ਪਹਿਲਾਂ ਆਖੀਆਂ ਕਿ ਤੁਸੀਂ ਪੂਰਾ ਦਿਲ ਲਾ ਕੇ ਮਿਹਨਤ ਕਰਿਓ, ਮਹਾਰਾਜਾ ਸਾਹਿਬ ਦੀ ਫੌਜ 'ਚ ਉੱਚਾ ਅਹੁਦਾ ਪ੍ਰਾਪਤ ਕਰਿਓ। ਜੇ ਕਦੇ ਦੇਸ਼ ਕੌਮ ਵਾਸਤੇ ਆਪਾ ਵੀ ਕੁਰਬਾਨ ਕਰਨਾ ਪਵੇ ਤਾਂ ਤੁਸੀਂ ਮੇਰੇ ਬਾਰੇ ਸੋਚ ਕੇ ਕਦੀ ਪਿੱਛੇ ਨਾ ਹਟਣਾ, ਕਿਉਂਕਿ ਦੇਸ਼ ਕੌਮ ਤੇ ਇਸ ਧਰਤੀ ਮਾਤਾ ਪ੍ਰਤੀ ਸਾਡੇ ਜੋ ਫਰਜ਼ ਨੇ, ਉਹਨਾਂ ਤੋਂ ਮੁੱਖ ਮੋੜਨ ਵਾਲਾ ਪੁੱਤ ਨਹੀਂ, ਕਪੁੱਤ ਹੁੰਦਾ ਹੈ। ਪੰਜਾਬ ਦੀਆਂ ਜੰਮੀਆਂ ਧੀਆਂ ਭਗੌੜੇ ਦੀ ਸੁਹਾਗਣ ਹੋਣ ਨਾਲੋਂ ਸ਼ਹੀਦ ਦੀ ਵਿਧਵਾ ਅਖਵਾਉਣਾ ਜ਼ਿਆਦਾ ਪਸੰਦ ਕਰਨਗੀਆਂ। ਪੰਜਾਬ ਦੇ ਜੰਮਿਆਂ ਨੂੰ ਸਦਾ ਉਹਨਾਂ ਦੀਆਂ ਮਾਵਾਂ ਦੇ ਅਣਖ ਦੀ ਗੁੜ੍ਹਤੀ ਨੇ ਪਾਲਿਆ ਹੈ। ਇਸੇ ਕਰਕੇ ਹੀ ਇਹਨਾਂ ਪੰਜਾਬੀਆਂ ਦੀ ਬਹਾਦਰੀ ਦੀ ਤੂਤੀ ਕਾਬਲ ਕੰਧਾਰ ਤੱਕ ਬੋਲਦੀ ਹੈ। ਇਹ ਸਭ ਸੋਚਦਿਆਂ ਕਾਕੇ ਵਿੱਚ ਨਵੀਂ ਊਰਜਾ ਭਰ ਗਈ ਤੇ ਉਹ ਪੂਰੀ ਮਿਹਨਤ ਨਾਲ ਆਪਣੇ ਕੰਮ 'ਚ ਜੁਟ ਗਿਆ। ਜਿਸ ਕਿਰਪਾਲ ਸਿੰਘ ਨੂੰ ਸਾਡਾ ਪਿੰਡ ਅੜਬ ਸੁਭਾਅ ਕਰਕੇ ਜਾਣਦਾ ਸੀ, ਉਹੀ ਕਿਰਪਾਲ ਸਿੰਘ ਸਾਰੀ ਛਾਉਣੀ ਵਿੱਚ ਆਪਣੇ ਮਿੱਠੇ ਬੋਲੜੇ ਸੁਭਾਅ ਤੇ ਹਰ ਕੰਮ ਵਿੱਚ ਅੱਗੇ ਰਹਿਣ ਕਰਕੇ ਨਵੇਂ ਪੁਰਾਣੇ ਆਪਣੇ ਸਾਥੀ ਰੰਗਰੂਟਾਂ ਵਿੱਚ ਸਤਿਕਾਰਿਆ ਜਾਣ ਲੱਗਾ। ਉਹ ਆਪਣੀ ਪ੍ਰਤਾਪੀ ਦੇ ਪਿਆਰ ਵਿੱਚ ਰੰਗਿਆ ਹੋਇਆ, ਆਪਣੀ ਹੀ ਧੁਨ ਵਿੱਚ ਮਸਤ ਆਪਣੇ ਦੇਸ਼ ਸੇਵਾ ਦੇ ਨਿਸ਼ਾਨੇ ਪ੍ਰਤੀ ਅਗਰਸਰ ਸੀ, ਜਿਸ ਦਾ ਉਹ ਆਪਣੀ ਰੂਹੇ ਰਵਾਂ, ਆਪਣੀ ਸੋਹਣੀ, ਆਪਣੀ ਦਿਲਬਰ ਜਾਨੀ ਪ੍ਰਤਾਪੀ ਨਾਲ ਵਾਅਦਾ ਕਰਕੇ ਆਇਆ ਸੀ। ਜਿੱਥੇ ਪ੍ਰਤਾਪੀ ਦੀਆਂ ਯਾਦਾਂ ਉਹਦੇ ਹੌਸਲੇ ਬੁਲੰਦ ਕਰਦੀਆਂ, ਉੱਥੇ ਹੀ ਪ੍ਰਤਾਪੀ ਵੱਲੋਂ ਮਿਲੇ ਬੇਪਨਾਹ ਪਿਆਰ ਤੇ ਖੰਭਾਂ ਸਹਾਰੇ ਉਹ ਛਾਉਣੀ ਵਿੱਚ ਸਦਾ ਉੱਡਿਆ ਫਿਰਦਾ। ਸਾਰੇ ਦਿਨ ਦੇ ਕੰਮ ਧੰਦੇ ਤੇ ਫੌਜੀ ਪਰੇਡਾਂ ਨਾਲ ਥੱਕ ਹਾਰ ਕੇ ਉਹ ਆਪਣੀ ਦਿਲਬਰ ਜਾਨੀ ਦੀਆਂ ਯਾਦਾਂ ਦੇ ਨਿੱਘੇ ਕੰਬਲ ਦੀ ਬੁੱਕ ਮਾਰ ਆਪਣੀ ਬੈਰਕ ਦੇ ਖੂੰਜੇ ਸਮਾ ਜਾਂਦਾ, ਜਿੱਥੇ ਉਸ ਨੂੰ ਅਗਲੇ ਦਿਨ ਲਈ ਨਵੀਂ ਊਰਜਾ ਮਿਲਦੀ ਤੇ ਉਸੇ ਊਰਜਾ ਨਾਲ ਉਹ ਸਾਰਾ ਦਿਨ ਕਹਿਕਸ਼ਾਂ ਬਣਿਆ ਚਮਕਦਾ ਹੋਇਆ ਹਰ ਕੰਮ ਵਿੱਚ ਅੱਵਲ ਰਹਿੰਦਾ। ਆਪਣੇ ਕੰਮ, ਫੌਜ ਪ੍ਰਤੀ ਉਸ ਦੀ ਸਮਰਪਿਤ ਭਾਵਨਾ ਨੂੰ ਵੇਖਦਿਆਂ ਸਾਰੇ ਉਸ ਨੂੰ ਪਸੰਦ ਤੇ ਉਸ ਦਾ ਸਤਿਕਾਰ ਕਰਦੇ। ਇਹ ਗੱਲਾਂ ਜਦੋਂ ਮਹਾਰਾਜਾ ਹੀਰਾ ਸਿੰਘ ਦੇ ਕੋਲ ਪਹੁੰਚੀਆਂ ਤਾਂ ਬਹੁਤ ਖੁਸ਼ ਹੋਏ। ਉਹਨਾਂ ਉਦੇਸ਼ ਦਿੱਤਾ ਕਿ ਕੱਲ੍ਹ ਦੀ ਪਰੇਡ ਤਾਂ ਅਸੀਂ ਆਪ ਵੇਖਾਂਗੇ। ਅਗਲੇ ਦਿਨ ਦੀ ਪਰੇਡ ਵਿੱਚ ਜੋ ਮਹਾਰਾਜਾ ਸਾਹਿਬ ਦੇ ਸਾਹਮਣੇ ਹੋ ਰਹੀ ਸੀ, ਕਾਕੇ ਨੇ ਇੱਕ ਦੁੱਕਾ ਨੂੰ ਛੱਡ ਕੇ ਸਭ ਖੇਡਾਂ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਜਿਨ੍ਹਾਂ ਵਿੱਚੋਂ ਪਹਿਲੇ ਸਥਾਨ 'ਤੇ ਨਹੀਂ ਆ ਸਕਿਆ, ਦੂਜੇ ਜਾਂ ਤੀਜੇ ਸਥਾਨ 'ਤੇ ਰਿਹਾ। ਉਸ ਦੀ ਮਿਹਨਤ ਨੇ ਸਾਰੇ ਪਾਸੇ ਉਸ ਦੀ ਧੰਨ ਧੰਨ ਕਰਾ ਦਿੱਤੀ। ਹਰ ਕੋਈ ਉਸ ਦੀ ਸ਼ਲਾਘਾ ਕਰ ਰਿਹਾ ਸੀ ਤੇ ਮਹਾਰਾਜਾ ਸਾਹਿਬ ਉਸ ਦੀ ਕਾਰਗੁਜ਼ਾਰੀ ਤੋਂ ਬਹੁਤ ਪ੍ਰਸੰਨ ਹੋਏ।
ਕਿਉਂਕਿ ਕਾਕੇ ਨੇ ਬਾਪ ਨੇ ਜੋ ਆਪਣੀ ਪੁੱਤਰ ਲਈ ਦਰਬਾਰ 'ਚ ਕਿਹਾ, ਉਸ ਨੂੰ ਕਾਕੇ ਨੇ ਸੱਚ ਕਰ ਵਿਖਾਇਆ ਸੀ। ਸਾਨੂੰ ਤੇਰੇ ਤੋਂ ਬਹੁਤ ਉਮੀਦਾਂ ਨੇ ਪੁੱਤਰਾ, ਅੱਗੇ ਵੀ ਇਸੇ ਤਰ੍ਹਾਂ ਮਿਹਨਤਾਂ ਕਰਦਾ ਰਹੀਂ, ਕਿਉਂਕਿ ਅਸੀਂ ਤੈਨੂੰ ਬਹੁਤ ਉੱਚੇ ਅਹੁਦੇ 'ਤੇ ਵੇਖਣਾ ਚਾਹੁੰਦੇ ਹਾਂ। ਤੇਰੇ ਵੱਲੋਂ ਕੀਤੀ ਗਈ ਮਿਹਨਤ ਜਿੱਥੇ ਤੇਰੇ ਮਾਂ-ਬਾਪ ਦਾ ਸਿਰ ਉੱਚਾ ਕਰੇਗੀ ਨਾ, ਉੱਥੇ ਹੀ ਆਪਣੇ ਰਾਜ ਦਾ ਵੀ ਨਾਂ ਰੌਸ਼ਨ ਹੋਵੇਗਾ। ਸਾਨੂੰ ਬਹੁਤ ਮਾਣ ਆ ਪੁੱਤਰਾ ਤੇਰੇ 'ਤੇ, ਸ਼ਾਬਾਸ਼। ਬਹੁਤ ਜਲਦ ਅਸੀਂ ਤੈਨੂੰ ਇਹ ਮਿਹਨਤ ਕਰਕੇ ਤੇ ਬਹਾਦਰੀ ਦਾ ਇਨਾਮ ਵੀ ਦੇਵਾਂਗੇ। ਮਹਾਰਾਜਾ ਹੀਰਾ ਸਿੰਘ ਨੇ ਬੜੀ ਖੁਸ਼ੀ ਤੇ ਪਿਆਰ ਨਾਲ ਕਾਕੇ ਨੂੰ ਆਖਿਆ। ਅਗਲੇ ਦਿਨ ਸਵੇਰ ਦੀ ਪਰੇਡ ਤੋਂ ਬਾਅਦ ਵੱਡੇ ਸਾਹਿਬ ਨੇ ਕਾਕੇ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਰਾਜਾ ਸਾਹਿਬ ਵੱਲੋਂ ਮਿਲੇ ਇਨਾਮ ਬਾਰੇ ਦੱਸਿਆ ਕਿ ਰਾਜਾ ਸਾਹਿਬ ਤੇਰੇ ਕੰਮ ਤੋਂ ਬਹੁਤ ਖੁਸ਼ ਨੇ। ਉਹ ਚਾਹੁੰਦੇ ਆ ਕਿ ਤੈਨੂੰ ਅੱਗੇ ਦੀ ਟ੍ਰੇਨਿੰਗ ਵਾਸਤੇ ਦੇਹਰਾਦੂਨ ਭੇਜਿਆ ਜਾਵੇ, ਜਿਹਨੂੰ ਪ੍ਰਾਪਤ ਕਰਕੇ ਤੁਹਾਨੂੰ ਫੌਜ ਵਿੱਚ ਉੱਚਾ ਅਹੁਦਾ ਹਾਸਲ ਹੋਏਗਾ। ਫੌਜ ਵਿੱਚ ਭਰਤੀ ਹੋਣ ਵਾਲੇ ਹਰ ਇੱਕ ਰੰਗਰੂਟ ਦੀ ਦਿਲੀ ਇੱਛਾ ਇਹੀ ਹੁੰਦੀ ਏ ਕਿ ਉਹ ਫੌਜ ਵਿੱਚ ਉੱਚਾ ਅਹੁਦਾ ਪ੍ਰਾਪਤ ਕਰੇ, ਸੂਬੇਦਾਰ, ਕਰਨਲ, ਜਨਰਲ ਬਣੇ। ਪਰ ਇਹ ਮੌਕਾ ਹਰ ਕਿਸੇ ਨੂੰ ਨਸੀਬ ਨਹੀਂ ਹੁੰਦਾ। ਪਰ ਸਾਡਾ ਰਾਜਾ ਸਾਹਿਬ ਦੀ ਦਰਿਆ ਦਿਲੀ ਆ, ਆਪਣੀ ਪਰਜਾ ਦੇ ਭਲੇ ਲਈ ਚੰਗੀ ਸੋਚ ਦੇ ਚੱਲਦਿਆਂ ਉਹ ਤੇਰੇ ਜਿਹੇ ਮਿਹਨਤੀ, ਬਹਾਦਰ ਤੇ ਦੇਸ਼ ਕੌਮ ਲਈ ਜੁਝਾਰੂ ਜਜ਼ਬਾ ਰੱਖਣ ਵਾਲੇ ਨੌਜਵਾਨਾਂ ਨੂੰ ਖਾਸ ਟ੍ਰੇਨਿੰਗ ਲਈ ਆਪਣੇ ਵੱਲੋਂ ਦੇਹਰਾਦੂਨ ਭੇਜ ਰਹੇ ਨੇ, ਜਿਨ੍ਹਾਂ ਵਿੱਚ ਤੁਹਾਡਾ ਨਾਮ ਸਭ ਤੋਂ ਉੱਪਰ ਆ। ਸੋ ਜਾਓ ਤੇ ਤਿਆਰੀ ਕਰੋ, ਕਿਉਂਕਿ ਕੱਲ੍ਹ ਸਵੇਰ ਨੂੰ ਰਾਜਾ ਸਾਹਿਬ ਆਪ ਇੱਥੋਂ ਗੱਡੀਆਂ ਨੂੰ ਰਵਾਨਾ ਕਰਨਗੇ। ਵੱਡੇ ਸਾਹਿਬ ਨੇ ਕਾਕੇ ਨੂੰ ਖੁਸ਼ਖਬਰੀ ਦਿੰਦਿਆਂ ਆਖਿਆ। ਵੱਡੇ ਸਾਹਿਬ ਤੋਂ ਆਪਣੇ ਲਈ ਆਇਆ ਮਹਾਰਾਜ ਸਾਹਿਬ ਦਾ ਹੁਕਮ ਸੁਣ ਕੇ ਕਾਕੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਖੁਸ਼ੀ ਵਿੱਚ ਉਸ ਦਾ ਧਰਤੀ 'ਤੇ ਪੈਰ ਨਹੀਂ ਸੀ ਲੱਗ ਰਿਹਾ, ਪਰ ਇਸ ਖੁਸ਼ੀ ਨੂੰ ਸਾਂਝਾ ਕਰਨ ਲਈ ਉਸ ਕੋਲ ਕੋਈ ਆਪਣਾ ਹੈ ਹੀ ਨਹੀਂ ਸੀ। ਇਨਸਾਨ ਲਈ ਉਸ ਖੁਸ਼ੀ ਦੇ ਕੀ ਮਾਇਨੇ ਜਿਸ ਵਿੱਚ ਉਸਦੇ ਆਪਣੇ ਨਾਲ ਹੀ ਸ਼ਰੀਕ ਨਾ ਹੋਣ। ਇਸ ਲਈ ਅੱਜ ਉਸਨੇ ਆਪਣੀ ਜਿੰਦ ਜਾਨ, ਆਪਣੇ ਦਿਲ ਧੜਕਣ, ਹਰ ਸਾਹ ਨਾਲ ਉਹਦੇ ਲਈ ਦੁਆਵਾਂ ਮੰਗਣ ਵਾਲੀ ਆਪਣੀ ਪ੍ਰਤਾਪੀ ਬਹੁਤ ਯਾਦ ਆ ਰਹੀ ਸੀ। ਕਾਸ਼ ਤੂੰ ਅੱਜ ਕਿਤੇ ਮੇਰੇ ਨਾਲ ਹੁੰਦੀ ਪ੍ਰਤਾਪ ਕੁਰੇ, ਤਾਂ ਮੈਂ ਤੈਨੂੰ ਦੱਸਦਾ ਕਿ ਮੇਰੇ ਲਈ ਮੰਗੀਆਂ ਤੇਰੀਆਂ ਦੁਆਵਾਂ ਦਰਗਾਹ ਵਿੱਚ ਕਬੂਲ ਹੋ ਗਈਆਂ ਨੇ। ਤਾਂ ਤੇਰੇ ਚਿਹਰੇ 'ਤੇ ਜੋ ਖੁਸ਼ੀ ਆਉਂਦੀ, ਉਹਨੂੰ ਵੇਖ ਕੇ ਮੇਰੀਆਂ ਖੁਸ਼ੀਆਂ ਦੂਣ ਸਵਾਈਆਂ ਹੋ ਜਾਂਦੀਆਂ। ਤੂੰ ਖੁਸ਼ੀ ਵਿੱਚ ਉਛਲ ਕੇ ਮੈਨੂੰ ਆਪਣੀਆਂ ਬਾਹਾਂ 'ਚ ਭਰ ਲੈਂਦੀ ਤੇ ਅਸੀਂ ਆਪਣੇ ਆਉਣ ਵਾਲੇ ਚੰਗੇਰੇ ਭਵਿੱਖ ਦੇ ਸੁਪਨਿਆਂ 'ਚ ਗਵਾਚੇ ਇਸ ਨਿਰਮੋਹੀ ਦੁਨੀਆ ਤੋਂ ਦੂਰ ਅੰਬਰੀ ਉਡਾਰੀਆਂ ਮਾਰਦੇ, ਪਿਆਰ ਦੀ ਇਲਾਹੀ ਦੁਨੀਆ 'ਚ ਸਮਾ ਜਾਂਦੇ। ਕਾਸ਼ ਮੇਰੇ ਖੰਭ ਹੁੰਦੇ ਚੰਨੀਏ, ਤਾਂ ਮੈਂ ਪਿਆਰ ਨਾਲ ਬਹਿਬਲ ਇੱਕ ਭੌਰੇ ਵਾਂਗ ਮੇਰੇ ਲਈ ਮਹਿਕਾਂ ਵੰਡ ਰਹੇ ਤੇ ਆਪਣੇ ਭੌਰੇ ਦੇ ਪਿਆਰ ਲਈ ਵਿਆਕੁਲ ਫੁੱਲ ਮੇਰੀ ਪ੍ਰਤਾਪੀ ਦੇ ਕੋਲ ਇੱਕ ਪਲ 'ਚ ਹੀ ਪਹੁੰਚ ਜਾਂਦਾ। ਸਾਡੇ ਵਿਛੋੜੇ ਦਾ ਦਰਦ ਕੁਝ ਦੇਰ ਲਈ ਮਿਟ ਜਾਂਦਾ। ਅਸੀਂ ਵੀ ਇਸ ਦੁਨੀਆ ਤੋਂ ਚੋਰੀ ਖੁਸ਼ੀਆਂ ਦੇ ਕੁਝ ਪਲ ਇਕੱਠਿਆਂ ਜੀ ਲੈਂਦੇ, ਜੋ ਸਾਡੇ ਇਸ ਚੰਦਰੇ ਵਿਛੋੜੇ ਦੀ ਲਟ-ਲਟ ਬਲਦੀ ਅੱਗ ਤੇ ਆਪਣਿਆਂ ਨੂੰ ਠੰਡੀਆਂ ਫੁਹਾਰਾਂ ਨਾਲ ਕੁਝ ਸਕੂਨ ਦੇ ਪਲ ਮਿਲਦੇ। ਸਾਡੀ ਤਪਸ਼ਾਂ ਮਾਰੀ ਜ਼ਿੰਦਗੀ ਨੂੰ ਆਪਣੀਆਂ ਸਿੱਲ੍ਹੀਆਂ ਬੂੰਦਾਂ ਦੀ ਠੰਡਕ ਨਾਲ ਸਰਾਬੋਰ ਕਰ ਦਿੰਦੇ। ਪਰ ਇਹ ਕਾਸ਼ ਕਦੋਂ ਕਿਸੇ ਦੇ ਹੱਥ ਆਇਆ ਹੈ? ਇਹ ਦਿਲ ਨੂੰ ਕੁਝ ਦੇਰ ਲਈ ਧਰਵਾਸ ਤਾਂ ਦੇ ਸਕਦਾ ਹੈ, ਪਰ ਹਕੀਕਤ ਨਹੀਂ ਬਣ ਸਕਦਾ। ਇਹ ਸ਼ਬਦ ਕਿਸੇ ਆਸ਼ਿਕ ਲਈ ਆਪਣੀ ਖਿਆਲੀ ਦੁਨੀਆ 'ਚ ਸਿਰਜਣ ਲਈ ਤਾਂ ਹੀ ਸਹਾਈ ਹੋ ਸਕਦੇ ਆ, ਪਰ ਹਕੀਕਤ ਦੇ ਚਾਨਣ ਵਿੱਚ ਇਹ ਸਦਾ ਬੇਅਰਥ ਹੀ ਪ੍ਰਤੀਤ ਹੁੰਦੇ ਨੇ। ਕਾਕੇ ਨੇ ਆਪਣੇ ਵਿਆਕੁਲ ਮਨ ਨੂੰ ਆਪੇ ਹੀ ਸਮਝਾਉਣ ਦਾ ਯਤਨ ਕਰਦਿਆਂ ਆਖਿਆ। ਮੇਰੀ ਪਿਆਰੀ, ਕੁਝ ਦਿਨ ਪਹਿਲਾਂ ਹੀ ਤੇਰੀ ਚਿੱਠੀ ਮਿਲੀ ਮੈਨੂੰ। ਤੇਰੀ ਚਿੱਠੀ ਆਉਣ ਨਾਲ ਪਤਝੜਾਂ ਭਰੇ ਜੀਵਨ 'ਚ ਬਹਾਰਾਂ ਆ ਗਈਆਂ। ਅੱਜ ਦੀਆਂ ਪੌਣਾਂ ਵਿੱਚ ਸੁਗੰਧਾਂ ਕਿਸ ਨੇ ਬਖੇਰੀਆਂ ਨੇ? ਮੇਰਾ ਆਪਣਾ ਆਪ ਮਿਉਂਦਾ ਹੀ ਨਹੀਂ। ਤੂੰ ਬਹੁਤ ਚੰਗੀ ਏਂ, ਤੇਰਾ ਦਿਲ ਚੰਗਾ ਹੈ। ਮੈਨੂੰ ਤੇਰੇ ਦਿਲ, ਤੇਰੀ ਰੂਹ ਨਾਲ ਅੰਤਾਂ ਦਾ ਪਿਆਰ ਹੈ। ਉਸ ਪਿਆਰ ਨੂੰ ਕੋਈ ਕਲਮ ਪ੍ਰਗਟਾ ਹੀ ਨਹੀਂ ਸਕਦੀ ਪ੍ਰਤਾਪ ਕੁਰੇ। ਤੇਰੀ ਚਿੱਠੀ ਵਿੱਚੋਂ ਤੇਰੇ ਪਿਆਰ ਦੇ ਮਿੱਠੇ ਮਿੱਠੇ ਅਹਿਸਾਸ ਨੇ ਮੈਨੂੰ ਆਪਣੇ ਮਕਸਦ ਦੀ ਪੂਰਤੀ ਲਈ ਹੋਰ ਮਿਹਨਤ ਕਰਨ ਲਈ ਤਾਕਤ ਨਾਲੋਂ ਸਰਾਬੋਰ ਕਰ ਦਿੱਤਾ ਤੂੰ। ਮੈਂ ਉਸ ਅੱਲਾ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਜੋ ਉਹਨੇ ਮੈਨੂੰ ਤੇਰਾ ਪਿਆਰ ਅਤਾ ਫਰਮਾਇਆ। ਉਸ ਪਿਆਰ ਨੇ ਹੀ ਮੈਨੂੰ ਇਸ ਮੁਸ਼ਕਲ ਘੜੀ ਨੂੰ ਸਹਿਜ ਤੇ ਹੌਸਲੇ ਨਾਲ ਨਜਿੱਠਣ ਤੇ ਲੋੜਿਆਂ ਦਾ ਬਲ ਬਖਸ਼ਿਆ। ਮੇਰੇ ਵਰਗੇ ਅੜਬ ਤੇ ਭੈੜੇ ਬੰਦੇ ਨੂੰ ਤੇਰੇ ਪਿਆਰ ਨੇ ਸਹੀ ਮਾਇਨਿਆਂ ਵਿੱਚ ਜਿਉਣ ਦਾ ਵੱਲ ਸਿਖਾਇਆ ਪ੍ਰਤਾਪ ਕੁਰੇ। ਤੇਰੇ ਵੱਲੋਂ ਕੀਤੀਆਂ ਦੁਆਵਾਂ ਅੱਜ ਉਸ ਸੱਚੀ ਸਰਕਾਰ ਦੀ ਦਰਗਾਹ 'ਚ ਕਬੂਲ ਹੋ ਗਈਆਂ ਨੇ ਪ੍ਰਤਾਪ ਕੁਰੇ। ਉਹਨਾਂ ਦੁਆਵਾਂ ਸਦਕਾ ਹੀ ਮੈਨੂੰ ਮਹਾਰਾਜਾ ਸਾਹਿਬ ਅਫਸਰੀ ਟ੍ਰੇਨਿੰਗ ਲਈ ਦੇਹਰਾਦੂਨ ਭੇਜ ਰਹੇ ਨੇ। ਕੁਝ ਖੁਸ਼ਕਿਸਮਤ ਰੰਗਰੂਟਾਂ ਦੇ ਹਿੱਸੇ ਵਿੱਚ ਇਹ ਮੌਕਾ ਆਉਂਦਾ ਏ, ਜੋ ਮੈਨੂੰ ਤੇਰੇ ਪਿਆਰ ਤੇ ਦੁਆਵਾਂ ਸਦਕਾ ਮਿਲਿਆ ਏ। ਤੇਰੇ ਪਿਆਰ ਨੂੰ ਦਿਲ 'ਚ ਵਸਾ ਕੇ ਕੱਲ੍ਹ ਨੂੰ ਹੀ ਮੈਂ ਦੇਹਰਾਦੂਨ ਲਈ ਰਵਾਨਾ ਹੋਵਾਂਗਾ। ਮੈਨੂੰ ਪੂਰੀ ਉਮੀਦ ਹੈ ਕਿ ਮੈਂ ਬਹੁਤ ਜਲਦ ਇਸ ਪ੍ਰੀਖਿਆ 'ਚੋਂ ਪਾਸ ਹੋ ਜਾਊਂਗਾ।
ਕਿਉਂਕਿ ਸੱਚੇ ਦਿਲ ਨਾਲ ਕੀਤੀ ਗਈ ਦੁਆ ਤੇ ਚੰਗੇ ਕੰਮ ਲਈ ਕੀਤੀ ਗਈ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ ਪ੍ਰਤਾਪ ਕੁਰੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ ਪ੍ਰਤਾਪ ਕੁਰੇ। ਜੇ ਉਹਨੇ ਚਾਹਿਆ ਤਾਂ ਬਹੁਤ ਜਲਦ ਤੇਰਾ ਸਰਦਾਰ ਅਫਸਰ ਬਣ ਕੇ ਤੇਰੇ ਕੋਲ ਆਊਗਾ ਮੇਰੀਏ ਸੋਹਣੀਏ। ਸਾਰੇ ਪਿੰਡ ਦੇ ਸਾਹਮਣੇ ਪੂਰੇ ਮਾਣ ਸਤਿਕਾਰ ਨਾਲ ਆਪਣੀ ਸਰਦਾਰਨੀ ਨੂੰ ਆਪਣੇ ਨਾਲ ਲੈ ਕੇ ਜਾਊਂਗਾ ਪ੍ਰਤਾਪ ਕੁਰੇ। ਫਿਰ ਦੁਨੀਆ ਦੀ ਕੋਈ ਤਾਕਤ ਸਾਨੂੰ ਅਲੱਗ ਨਹੀਂ ਕਰ ਸਕੂਗੀ ਮੇਰੀ ਸੋਹਣੀਏ। ਪਰਮਾਤਮਾ ਨੇ ਚਾਹਿਆ ਤਾਂ ਬਹੁਤ ਜਲਦ ਸਾਡੇ ਮਿਲਣ ਦੀ ਉਹੀ ਹਸੀਨ ਘੜੀ ਹੋਏਗੀ, ਜਦੋਂ ਮੈਂ ਆਪਣੀ ਸਰਦਾਰਨੀ ਨੂੰ ਘੁੱਟ ਕੇ ਕਲਾਵੇਂ 'ਚ ਲਵਾਂਗਾ ਤੇ ਜੁਦਾਈਆਂ ਦੇ ਤਪਦੇ ਜੇਠ ਹਾੜ ਦੇ ਦੁਪਹਿਰ ਦੀ ਸੌਣ ਦੀਆਂ ਠੰਡੀਆਂ ਛਾਵਾਂ ਵਿੱਚ ਬਦਲ ਕੇ ਸਾਡੇ ਵਿਛੋੜੇ ਰੂਪੀ ਤਪਦੇ ਮਾਰੂਥਲ ਨੂੰ ਠੰਡਕ ਦਾ ਅਹਿਸਾਸ ਕਰਾਵਾਂ। ਪਰਮਾਤਮਾ ਕਰੇ ਬਹੁਤ ਜਲਦ ਅਸੀਂ ਇਸ ਅਹਿਸਾਸ ਨੂੰ ਮਾਣ ਸਕੀਏ, ਸਾਡੇ ਚੰਦਰੇ ਵਿਛੋੜਿਆਂ ਦਾ ਅੰਤ ਹੋਵੇ, ਤਾਂ ਜੋ ਅਸੀਂ ਪਿਆਰ ਦੇ ਹਸੀਨ ਪਲਾਂ ਨੂੰ ਮਾਣ ਸਕੀਏ। ਆਮੀਨ। ਤੇਰੇ ਵਜੂਦ ਨੂੰ ਆਪਣੀ ਬੁੱਕਲ 'ਚ ਸਮਾ ਲੈਣ ਲਈ ਬਹਿਬਲ, ਤੇਰਾ ਸਰਦਾਰ ਕਾਕਾ।